ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਾਹਰਲਿਆਂ ਨੂੰ ਤੇ ਇੱਧਰਲਿਆਂ ਨੂੰ। ਸਾਡਾ ਬਲੌਗ ਦੇਖਣ ਲਈ ਬਹੁਤ ਬਹੁਤ ਧੰਨਵਾਦ, ਤਾਂ ਸਪੋਰਟ ਕਰਨ ਲਈ ਵੀ ਧੰਨਵਾਦ ਤੁਹਾਡਾ ਬਹੁਤ ਬਹੁਤ। ਬਾਕੀ ਕਰੋ ਅੱਜ ਦਾ ਵਿਊ ਚੈੱਕ, ਖਿਲੀ ਖਿਲੀ ਧੁੱਪ ਨਿਕਲ ਆਈ ਜੀ। ਤੇ ਕਈ ਦਿਨ ਤੇ ਅਸੀਂ ਬਲੌਗ ਨਹੀਂ ਤੇ ਪਾਉਂਦੇ ਜੀ, ਤਾਂ ਉਹਦੀ ਵਜ੍ਹਾ ਵੀ ਤੁਹਾਨੂੰ ਦੱਸੂਗੇ ਜੀ ਵੀ ਕਿਆ ਚੱਕਰ ਤਾ, ਕਿਸ ਤਰ੍ਹਾਂ ਕਿਸ ਤਰ੍ਹਾਂ ਅਸੀਂ ਦੁੱਖ ਤਕਲੀਫ 'ਚ ਗੁਜ਼ਰ ਰਹੇ ਤੇ ਬਹੁਤ ਪਰੇਸ਼ਾਨ ਤੇ ਬਹੁਤ ਹੀ ਜ਼ਿਆਦਾ ਪਰੇਸ਼ਾਨ ਤੇ ਜੀ। ਉਹ ਤੁਹਾਨੂੰ ਹੁਣ ਦੱਸੂਗੇ ਜੀ ਵੀਡੀਓ 'ਚ ਸਾਰੀ ਡਿਟੇਲ, ਕਿਸ ਤਰ੍ਹਾਂ ਕਿਸ ਤਰ੍ਹਾਂ ਹੁਣ ਥੋੜ੍ਹੇ ਜਿਹੇ ਨਿਕਲੇ ਆ ਜੀ ਦੁੱਖ ਤਕਲੀਫ 'ਚੋਂ, ਅੱਧੇ ਕੁ ਹਲੇ ਫਸੇ ਵੇ ਆ ਜੀ, ਵਿੱਚ ਵਿਚਾਲੇ ਆ ਜੀ। ਉਹਦੇ ਕਰਕੇ ਅਸੀਂ ਕੋਈ ਬਲੌਗ ਨਹੀਂ ਬਣਾਇਆ ਕਈ ਦਿਨ ਤੇ, ਤਾਂ ਨਾ ਮਨ ਥਾ ਬਲੌਗ ਬਣਾਉਣੇ ਦਾ ਜੀ। ਉਹ ਤੁਹਾਨੂੰ ਹੁਣ ਦਿਖਾਉਂਗੇ ਜੀ, ਅੱਜ ਦੀ ਵੀਡੀਓ 'ਚ ਬਣੇ ਰਹੋ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਮਿਲੋ ਅੱਜ ਡੈਡੀ ਜੀ ਨਾਲ, ਕੱਲ੍ਹ ਛੁੱਟੀ ਹੋਈ ਥੀ ਹਸਪੀਟਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਲਓ ਮਿਲੋ ਮਨ ਦੀਦੀ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਾਚੇ ਦੱਸ ਹੁਣ ਕਿਸ ਤਰ੍ਹਾਂ ਹਾਲ ਚਾਲ, ਠੀਕ?
ਬਸ ਠੀਕ ਹੈ, ਭੁੱਖ ਬਹੁਤ ਲੱਗਦੀ ਹੈ।
ਚਾਚਾ ਮਿੰਟ ਬਾਅਦ ਕਰਦਾ ਦੇ ਦੋ।
ਉੱਥੇ ਕਈ ਦਿਨ ਉਹ ਰੱਖਿਆ ਨਾ, ਦੂਆ ਰੋਟੀ ਖਿਲਾਈ ਇਹਨਾਂ ਨੇ।
ਹਾਂ, ਉਹ ਤੇ ਲੱਗਦੀ ਵੀ ਹੈ ਜਦੋਂ ਭੁੱਖ।
ਉੱਥੇ ਵਰਤ
ਨਾ, ਦਵਾਈਆਂ ਬਹੁਤ ਖਿਲਾਉਂਦੇ ਤੇ।
ਹੈ ਨਾ, ਵਰਤ ਰਖਾਏ ਤੇ ਡਾਕਟਰ ਨੇ।
ਨਹੀਂ, ਦਵਾਈਆਂ ਤੇ ਹੋਇਆ ਬਾਂਦਰ।
12-12 ਗੋਲੀਆਂ।
12-12 ਗੋਲੀਆਂ ਵੀ ਖਿਲਾਉਂਦੇ ਤੇ।
ਇਕੱਠੀਆਂ ਹੀ ਦਿੰਦੇ ਤੇ 12-12।
ਉਹ ਤਾਂ ਪੇਟ ਸਾਫ਼ ਕਰਵਾਇਆ ਤਾ।
ਪਹਿਲਾਂ ਪੇਟ ਸਾਫ਼ ਕਰਵਾਇਆ ਤਾਂ ਦਿੱਤੀ ਹੈ ਜ਼ਿਆਦਾ ਨਾ।
ਉਹਦੇ ਬਾਅਦ ਤਾਂ ਟਾਈਮ ਟੇਬਲ ਦੀ ਦਿੰਦੇ ਤੇ ਉਹ।
3 ਦਿਨ ਤਾਂ 12-12 ਹੀ ਗਈਆਂ।
12-12 ਗਈ। ਹੋਰ ਲੈਣਾ ਚਾਚੇ ਬ੍ਰੈਡ?
ਹਾਂ।
ਹਾਂ। ਬਸ। ਹੁਣ ਸ਼ਾਮ ਨੂੰ ਚਾਚੇ ਵਾਸਤੇ ਕੀ ਬਣਾਈਏ?
ਦੇਖਦੇ।
ਫਿੱਕੀ ਸਬਜ਼ੀ ਬਣਾਉਣੀ ਪੈਣੀ।
ਹੈਂ?
ਫਿੱਕੀ।
ਨਮਕ ਮਿਰਚ ਘੱਟ ਕਿਹਾ ਉਹਨਾਂ ਨੇ।
ਮੂੰਗੀ ਮਸਰੀ ਬਣਾ ਕੇ ਦੇਤੀ ਸੀ ਨਾ।
ਹਾਂ।
ਹੁਣ ਕੁਛ ਹੋਰ ਬਣਾ ਲੂੰਗੀ।
ਮੈਂ ਵੀ ਸੋਚ ਰਹੀ ਹਾਂ, ਮੈਂ ਤਾਂ ਉਹ ਸੋਚਦੀ ਸੀ ਕਚੌੜੀਆਂ ਜਿਹੀ ਬਣਾਣੇ ਨੂੰ।
ਉਹ ਨਹੀਂ, ਨਹੀਂ।
ਹਾਂ।
ਕਚੌੜੀਆਂ ਨਹੀਂ, ਤਲੀਆਂ ਵੀ ਚੀਜ਼ਾਂ।
ਕਚੌਰੀਆਂ ਨਹੀਂ, ਕਚੌੜੀ। ਅਰਬੀ ਵਰਗੀ ਹੁੰਦੀ ਜਿਹੜੀ ਫਰਾਈ ਕਰਕੇ
ਮਾਂ ਕਿਤੇ ਤਲੀਆਂ ਵੀ ਚੀਜ਼ਾਂ ਲੱਗ ਕੇ ਖਿਲਾਣ ਆਂਦੇ ਹੀ।
ਨਾ, ਨਾ। ਜੇ ਅਸੀਂ ਖਾਵਾਂਗੇ ਕੋਲ ਬੈਠ ਕੇ, ਫਿਰ ਉਹ ਉਧਰ ਨਹੀਂ ਜੀ ਕਰੂਗਾ। ਕਚੌੜੀ ਕਿਹਾ ਮੈਂ, ਅਰਬੀ ਵਾਲੀ।
ਤੇ ਕਚੌੜੀ ਕਿਹਾ, ਕਿ ਨਾ ਕਚੌਰੀ ਕਿਹਾ?
ਕਚੌਰੀ ਨਹੀਂ ਕਿਹਾ ਮੈਂ, ਕਚੌੜੀ ਕਿਹਾ। ਉਧਰ ਚਾਚੀ ਕਚੌਰੀ ਹੋ ਗਈ ਜਾਂਦੀ ਕਚੌੜੀ ਨੂੰ।
ਕੌਣ?
ਮੈਂ ਪਰਸੋਂ ਵੀ ਕਹਿ ਰਹੀ ਸੀ, ਕਹਿੰਦੇ ਮਨਜੀਤ ਕਚੌਰੀ ਹੈਗੀ, ਹੋਰ ਮੈਂ ਕਚੌਰੀ ਹੈਗੀ। ਮੈਂ ਕਚੌਰੀ ਕਿਹਾ, ਕਚੌਰੀ ਨਹੀਂ।
ਮਨਜੀਤ, ਮੈਂ ਤਾਂ ਐਂ ਕਹਿੰਦਾ ਵੀ ਬੂਟ ਤਾਂ ਮੈਂ ਇਹੀ ਪਾ ਲੈਣੇ, ਵੀ ਲੋਅਰ ਬਦਲ ਲਵਾਂ।
ਜੇ ਗੱਡੀ ਲਿਜਾਣੀ ਹੈ ਤਾਂ ਦੇਖ ਲਓ।
ਗੱਡੀ ਨਹੀਂ।
ਹਾਂ।
ਲਓ ਮਿਲੋ ਭਾਈ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਠੀਕ ਠਾਕ ਹੈ ਜੀ ਸਾਰੇ? ਲਓ ਜੀ, ਚਾਚਾ ਸਭ ਐਨ ਤੰਦਰੁਸਤ ਹੈ ਜੀ।
ਹਾਂ।
ਤੇ ਬਾਕੀ ਬਾਈ, ਜਿਹੜੀ ਗੱਲ ਖਾਣੇ ਦੀ ਤੁਸੀਂ ਕਰ ਰਹੇ ਨਾ, ਉੱਥੇ ਨਹੀਂ ਖਾ ਹੁੰਦੀ। ਅਸਲੀ ਤਾਂ
ਨਾ, ਮੰਦੀ ਦੀ ਅੱਜ ਕਹਿੰਦੀ ਵੀ ਕਚੌਰੀਆਂ ਬਣਾਉਣੀਆਂ।
ਅੱਜ ਕਚੌਰੀਆਂ? ਚਾਚੇ ਦੀਆਂ ਕਚੌਰੀਆਂ, ਕਚੌਰੀਆਂ।
ਕਚੌਲੀ ਕਿਹਾ ਅਸੀਂ, ਕਚੌਰੀ
ਇਹਨੂੰ ਕਚੌਰੀ ਸੁਣ ਗਿਆ।
ਜਿਹੜੀ ਚੀਜ਼ ਬੰਦ ਹੈ, ਨਾਂ ਨਹੀਂ ਲੈਣਾ, ਫਿਰ ਸਾਨੂੰ ਦੇਣੀ ਪੈਣੀ ਚੀਜ਼ ਉਹ। ਜੇ ਕਹਤੇ ਵੀ ਪਰੌਂਠੇ ਬਣਾਣੇ।
ਤੁਸੀਂ ਖਾਓ, ਮੈਂ ਤਾਂ ਨਹੀਂ ਖਾਣੀ।
ਹਾਂ, ਫਿਰ ਉਹ ਚੰਗਾ ਨਹੀਂ ਨਾ ਲੱਗਦਾ, ਨਾਂ ਨਹੀਂ ਲੈਣਾ, ਜਿਹੜੀ ਚੀਜ਼ ਬਣਾਣੀ ਉਹ ਖਾਣੀ ਬਸ।
ਕਚੌਰੀ ਦਾ ਅਸੀਂ ਕਿਹਾ ਹੀ ਨਹੀਂ ਵੀ ਅਸੀਂ ਕਚੌਰੀ ਬਣਾਣੀ ਹੈ।
ਹਾਂ।
ਅਸੀਂ ਕਚੌਲੀ ਕਿਹਾ ਹੈ।
ਅੱਛਾ, ਅੱਛਾ, ਚਲੋ ਇਹ ਵੀ ਗੱਲ।
ਕਹਿ ਕਚੌਰੀ ਹੋ ਗਿਆ।
ਹਾਂ, ਚਲੋ ਕੋਈ ਨਹੀਂ।
ਸਾਰਾ ਕਾਕੂ ਨੇ ਚੱਕ ਲਈ ਧੱਕੇ ਦੇ।
ਬਾਕੀ ਮੈਂ ਚਾਚੇ ਹੁਣ ਚੱਲਦਾ, ਮੈਂ ਕਰਾਂ ਕਰਨ ਦਾ ਕੱਪੜੇ ਕੁੱਪੜੇ ਪਵਾ ਕੇ। ਹੁਣ ਤੂੰ ਐਂ ਦੱਸ ਵੀ ਗੋਡਾ ਹੈ, ਠੀਕ ਹੈ? ਬਾਕੀ ਉਹ ਮਾੜਾ ਮੋਟਾ ਜਿੱਥੇ ਨੂੰ ਭਾਈ ਉਹ ਕਰਦਾ ਹੀ ਕੁਛ, ਉੱਥੇ ਤਾਂ ਮਾੜਾ ਮੋਟਾ ਦਰਦ ਹੁੰਦਾ ਹੀ ਹੈ। ਹੁਣ ਉਹ ਕੱਲ੍ਹ ਤੇ ਹੋਰ ਹੋਣਾ, ਪਰਸੋਂ ਤੇ ਹੋਰ ਹੋਣਾ, ਚੌਥੇ ਤੇ ਹੋਰ ਹੋਣਾ।
ਨਾ ਤਾਂ ਚਾਚਾ ਦੁਖਦੀ ਹੈ ਬਸ ਮਾੜੀ ਮੋਟੀ। ਉਹ ਚਾਚਾ ਨਾ ਕਈ ਵਾਰ ਐ ਕਰ ਲੈਂਦਾ ਮਾਂ ਨੂੰ, ਐ।
ਇੱਕ ਹੋਰ ਪਤਾ ਨਹੀਂ ਕਿਆ ਕਹੀ ਜਾਂਦਾ ਚਾਚਾ। ਕਿਸੇ ਦਾ ਵੀ ਫੋਨ ਆਉਂਦਾ ਹੈ, ਕਹਿੰਦਾ ਉੱਥੇ ਫੋਨ ਵੱਜਦਾ, ਚੱਕਿਓ ਜਾ ਕੇ, ਕਹਿੰਦਾ ਉੱਥੇ ਫੋਨ ਵੱਜਦਾ।
ਉਹ ਮਸ਼ੀਨਾਂ ਮਾ ਦੇ ਨਾ ਉੱਤੇ ਰੱਖੇ ਵੇ, ਮਸ਼ੀਨਾਂ ਜਿਹੀਆਂ, ਉਹੀ ਟੂੰ ਟੂੰ ਸੁਣੀ ਜਾਂਦੀ।
ਹਾਂ।
ਹੁਣ ਭਾਜੀ ਕਹਿੰਦੇ ਵੀ ਆ ਜਾਓ, ਬੈਠੋ ਸਾਰੇ ਜਣੇ। ਡੈਡੀ ਕਹਿੰਦਾ ਕੌਣ ਬੋਲਦਾ ਉੱਧਰ ਤੇ ਬੋਲਦਾ ਕੋਈ।
ਹਾਂ।
ਇਹ ਸੱਚਾਈ ਹੈ ਉਹ।
ਵੱਜਣੇ ਨਹੀਂ, ਇੱਧਰ ਨਹੀਂ, ਉਹ ਉੱਧਰ ਬੋਲਦੇ।
ਹਾਂ, ਪਹਿਲਾਂ ਚਾਚਾ ਬਾਹਰ ਪਿਆ ਤਾਂ ਨਾ ਜੀ, ਮੈਨੂੰ ਪਤਾ ਨਹੀਂ ਕਿਆ ਕੰਮ ਹੋਇਆ, ਅੰਦਰ ਫੋਨ ਵੱਜਿਆ, ਪਤਾ ਨਹੀਂ ਕਿਆ, ਕਹਿੰਦਾ ਫੋਨ ਤਾਂ ਇੱਧਰ ਵੱਜ ਰਿਹਾ, ਪਤਾ ਨਹੀਂ ਕਿੱਧਰ ਕਹਿੰਦਾ।
ਨਹੀਂ, ਪਤਾ ਕਿਆ ਚਾਚਾ ਕਹਿ ਰਿਹਾ, ਮੇਰੇ ਇੱਕ ਕੰਨ ਤੇ ਸੁਣ ਨਾ। ਸਵੇਰੇ ਬਿੰਦਰ ਦਾ ਫੋਨ ਆਇਆ ਵਾ ਤਾਂ ਖਬਰਸਾਰ ਲੈ ਰਹੀ ਥੀ। ਚਾਚਾ ਕਹਿੰਦਾ ਬੋਲ, ਮੈਂ ਕਰਨ ਨੂੰ ਫੋਨ ਨਾ, ਫੋਨ ਇੱਧਰਲੀ ਸਾਈਡ ਲਾਇਆ ਵਾ ਤਾਂ, ਕਹਿੰਦਾ ਸੁਣ, ਮੈਨੂੰ ਆਇਆ ਲੱਗਾ ਵੀ ਉੱਧਰਲੀ ਸਾਈਡ ਲਾਇਆ ਕਰ ਚਾਚਾ।
ਹੋ ਜਾਣਾ ਚਾਚੇ, ਕੱਲ ਪਰਸੋਂ।
ਇੱਧਰ ਆ ਕੇ ਸੁਣ।
ਕੱਲ ਪਰਸੋਂ ਨਾ ਦੋਏ ਤੇ ਨਾ ਬੰਦ ਹੈ ਨਾ, ਪਰਸੋਂ ਕੱਲ ਕਿ ਦੋਏ ਤੇ ਨਾ, ਤੂੰ ਕਹਿੰਦਾ ਦੋਏ ਬੰਦ ਆ।
ਕੱਟ ਤੇ, ਹਾਂ।
ਹਾਂ, ਹੁਣ ਇੱਕ ਰਹਿ ਗਿਆ।
ਅੰਦਰ ਜਿਹੜੀ ਉਹ ਟੀ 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 ਜੀ ਉਹ।
ਨਹੀਂ, ਉਹ ਨਹੀਂ ਹੈਗੀ, ਉਹ ਨਹੀਂ ਹੈਗੀ।
ਨਹੀਂ, ਮੈਨੂੰ ਵੀ ਰਾਤ ਉਹੀ ਸੁਣੀ ਗਿਆ, ਸੁਣਿਆ ਉਹਦਾ।
ਨਹੀਂ। ਅੱਛਾ, ਉਹ ਪਤਾ ਵੀ ਚਾਚੇ, ਜਾਂ ਤਾਂ ਫਿਰ ਐ ਨਾ ਹੋਵੇ ਜਿਹੜਾ ਉਹ ਅਟੈਕ ਕਰਕੇ ਅੰਦਰ ਤੇ ਸਿਰ ਪਰ ਨੂੰ ਵੀ ਜ਼ੋਰ ਆਉਂਦਾ ਤਾਂ ਖਾਨੀ ਉਹਦੇ ਕਰਕੇ ਨਾ।
ਉਹਦੇ ਕਰਕੇ ਵੀ ਹੋ ਸਕਦਾ, ਮੇਨ ਗੱਲ ਪਤਾ ਕੀ ਹੈ?
ਦਰਦ ਲੱਗਦੀ ਸੀ।
ਹਾਂ, ਇੱਕ ਹੋਰ ਵੀ ਹੋ ਸਕਦਾ, ਚਾਚੇ ਨੂੰ ਪਰਸੋਂ ਖੰਘ ਹੋਈ ਤੀ, ਉਹ ਕਈ ਵਾਰ ਨਾ ਰੇਸਾ ਬਣ ਕੇ ਜਾਂ ਚਾਚਾ ਉੱਥੇ ਪੈਂਦਾ ਤਾਂ ਕਦੀ ਇੱਧਰ ਨੂੰ, ਕਦੇ ਇੱਧਰ ਨੂੰ। ਹੁਣ ਰਾਤ ਵੀ ਪੈ ਲਿਆ, ਹੁਣ ਉਹ ਇੱਧਰ ਤੇ ਨਾ ਜੇ ਕਿਤੇ ਤੂੰ ਰਾਤ ਘੰਟਾ ਪੈ ਲਿਆ ਉੱਧਰਲੀ ਸਾਈਡ, ਉਹ ਸਾਰਾ ਉੱਧਰ ਗਿਰਿਆ ਵਾ, ਹੌਲੀ ਹੌਲੀ ਉਹ ਝੜੂਗਾ। ਥੋੜਾ ਗਰਮ ਪਾਣੀ, ਹੁਣ ਠੰਡਾ ਨਾ ਪੀਏਗਾ, ਗਰਮ ਕੋਸਾ ਜਿਹਾ ਪੀਏਗਾ, ਸ਼ਾਮ ਨੂੰ ਵੀ ਕੋਸਾ ਪੀ ਕੇ ਪੈਣਾ, ਠਾਰ ਭੰਨ ਕੇ ਦੇਣਾ ਹੈ, ਠੰਡਾ ਨਾ ਦਿਓ। ਸਵੇਰੇ ਉੱਠ ਕੇ ਤਾਂ ਤੂੰ ਆਪ ਪੀ ਆਉਣਾ, ਜਿਹੜਾ ਕੁਛ ਵੀ ਕਰਨਾ, ਗਰਮ ਪਾਣੀ ਛੱਡ ਦੇਣਾ, ਉਹ ਯੂਜ਼ ਕਰ, ਉਹਦੀ ਭਾਫ ਐਨ ਸੈਟਿੰਗ ਹੋ ਜਾਣੀ। ਤੇ ਅੱਛਾ, ਪ੍ਰਿੰਸ ਚਾਚੀ ਕੋਲ ਪਹੁੰਚਿਆ ਵਾ, ਉਹ ਵੀ ਕੱਲੀ ਵਧੀਆ ਹੋ ਗਿਆ।
ਮੇਰੀ ਵੀ ਜਾਣੇ ਦੀ ਤਿਆਰੀ ਹੁਣ।
ਅੱਛਾ।
ਹੁਣ ਕਿਹੜਾ ਟਾਈਮ ਹੈ ਤੇਰਾ ਜਾਣੇ ਦਾ?
ਕਿਹੜਾ ਟਾਈਮ ਹੈ?
ਪ੍ਰਿੰਸ ਕਰ ਰਿਹਾ ਸਾਰਾ ਕੰਮ, ਕਹਿੰਦੇ ਅੱਜ ਕੱਖ ਦੀ ਭਰੀ ਵੀ ਲਿਆਇਆ ਉਹ।
ਹਾਂ। ਨਹੀਂ, ਫਿਰ ਦੇਖੋ, ਮੇਰੀ ਗੱਲ ਸੁਣੋ, ਹੁਣ ਕਾਕੂ ਤਾਂ ਪਹਿਲਾਂ ਚਾਚੀ ਕੋਲ, ਇਹਨਾਂ ਨੇ ਘਰ ਦਾ ਕੰਮ ਕਰਨਾ ਹੈ, ਜੋ ਵੀ ਆਪਣੇ ਕਰਨਾ ਹੈ।
ਸਵੇਰੇ ਚੱਲ।
ਹੁਣ ਅਚਾਨਕ ਆਹ ਚੱਕਰ ਪੈ ਗਿਆ ਤਾਂ ਹੁਣ ਫਿਰ ਇੱਕ ਬੰਦਾ ਇੱਧਰ ਨੂੰ ਆ ਗਿਆ ਕੋਲ, ਕਿਉਂਕਿ ਅਸੀਂ ਵੀ ਹੁਣ ਕਹਿਣਾ ਉਹਦੇ ਬਲੱਡ ਰਿਲੇਸ਼ਨ ਵੀ ਚਾਹੀਦਾ ਕੋਲ ਕੋਈ, ਤਾਂ ਕਰਕੇ ਕਾਕੂ ਨੂੰ ਬੁਲਾਇਆ ਤਾਂ ਫਿਰ ਹੁਣ ਭਾਈ ਉਹਨੇ ਵਧੀਆ ਕਰਿਆ ਜਾ ਕੇ ਉਹ ਚਾਚੀ ਕੋਲ। ਹੁਣ ਡਿਊਟੀਆਂ ਤਾਂ ਉਹਨੂੰ ਨਿਭਾਉਣੀਆਂ ਹੀ ਪੈਣੀਆਂ, ਘਰ ਦੇ ਕੰਮ ਹੁਣ ਉਹੀ ਕਰੂਗਾ।
ਉਹੀ ਗੱਲ, ਸ਼ਾਮ ਨੂੰ 8 ਵਜੇ ਨਾ 9 ਵਜੇ ਪਹੁੰਚਿਆ ਤਾਂ ਖਣੀ।
ਗੱਡੀ ਖਾਲੀ ਕਰਕੇ।
ਅੱਜ ਦੇਖਿਆ, ਅੱਜ ਧੁੱਪ ਚਾਚੇ, ਕੜਾਕੇ ਦੀ ਧੁੱਪ ਆ।
ਆ ਤਾਂ ਛੇਤੀ ਉਹ ਗਰਮੀਆਂ ਵਾਲੇ ਕੱਪੜੇ ਪਵਾਓ।
ਹਾਂ, ਐਂ ਲੱਗਦਾ ਹੁਣ ਤਾਂ ਵੀ ਆਹ ਗਰਮੀ ਆ ਗਈ ਪੂਰੀ ਐ ਨਾ। ਵੈਸੇ ਆਹ ਬਸੰਤ ਰੁੱਤ
ਮੇਲਾ ਵੀ ਆ ਗਿਆ, ਇੱਕ ਮਹੀਨਾ ਰਹਿ ਗਿਆ ਵਿੱਚ ਬਸ।
ਤੇ ਚਲੋ ਠੀਕ ਹੈ ਜੀ ਫਿਰ। ਤੇ ਚਲੋ ਠੀਕ ਹੈ ਜੀ, ਮੈਂ ਵੀ ਜਾਣਾ ਹੁਣ, ਕਰਨ ਦੇ ਕੱਪੜੇ ਚੇਂਜ ਕਰਵਾਵਾਂ ਜਾ ਕੇ, 2:30 ਵਜੇ ਆ ਗਿਆ ਦੁਕਾਨ ਤੇ। ਤੇ ਚਲੋ ਠੀਕ ਹੈ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹੈਂ?
ਤੇਲ ਦੀ ਬੋਤਲ ਕੌਣ ਲਿਆ?
ਲਓ ਜੀ, ਕਿਆ ਕਰਨ ਆ ਗਏ ਜੀ ਹੁਣ?
ਘਾਹ ਲੈਣ ਗਾਂ ਨੂੰ।
ਅੱਛਾ।
ਇਹ ਮਸ਼ੀਨ ਨੇ ਉਰੇ ਰਸਤਾ ਖਰਾਬ ਕਰਤਾ। ਹੁਣ ਦੇਖਦੇ ਆ ਕਿੱਥੇ ਕਿੱਥੇ ਨੂੰ ਜਾ ਹੁੰਦਾ ਜੀ। ਇਹ ਘਾਹ ਲਿਆਉਣਾ ਛਾਂਗ ਕੇ ਜੀ ਬਾਂਸਾਂ ਦਾ, ਗਾਂ ਨੂੰ ਪਾਉਣੇ। ਦੇਖੀ ਪੱਥਰ ਵੀ ਗਿਰਦੇ ਆ, ਇਹ ਐਂ ਹੀ ਲਾਏ ਵੇ ਹੁੰਦੇ ਉਹਨਾਂ ਨੇ, ਜ਼ਿਆਦਾ ਉਹ ਨਹੀਂ ਹੁੰਦੇ। ਇਹ ਪੱਥਰ ਗਿਰਨੇ ਦਾ ਡਰ ਹੁੰਦਾ।
ਹਾਂ।
ਵਿੱਚ ਨਾ ਵੜੀ ਜਾਵੇ। ਕੱਲ ਮੈਂ ਪਤਾ ਨਹੀਂ ਉੱਧਰ ਤੇ ਗਈ ਸੀ ਪਾਗਲ।
ਲੈ, ਮੈਂ ਤਾਂ ਪਹੁੰਚ ਗਿਆ ਉੱਪਰ।
ਤੂੰ ਪੋਰਾ ਕਰ ਲਈ, ਮੂੰਹ ਨਾ ਬਣਾ ਰੱਖੀ।
ਲਓ ਜੀ, ਮੰਮੀ ਫਸ ਗਈ ਜੀ ਪੁੱਠੇ ਰਸਤੇ ਜੀ। ਆ ਦੇਖੋ ਜੀ ਪੱਥਰਾਂ ਵਾ।
ਟੋਏ 'ਚ। ਇੱਧਰ ਤਾਂ ਜਾਣਾ ਮੰਮੀ ਨੇ।
ਨਿਕਲ ਜਾਣਾ ਵੀ। ਕਿਹੜੇ ਵਾਲਾ ਛਾਂਗੀਏ ਥੋੜਾ ਜਿਹਾ, ਮੈਂ ਛਾਂਗੂਗਾ। ਕਿਉਂ, ਮੈਂ ਨਿਆਣਾ ਹੈ?
ਹੋਰ ਦਾਤ ਜਦ ਉਹ ਗਏ ਵੇ ਮਿਸਤਰੀ ਕੋਲ ਠੀਕ ਹੋਣੇ।
ਤੁਹਾਨੂੰ ਇੱਕ ਚੀਜ਼ ਦਿਖਾਂਦਾ ਜੀ ਅੱਜ, ਮੰਮੀ ਘਾਹ ਕਾਹਦੇ ਨਾਲ ਛਾਂਗਣ ਆਈ, ਦਿਖਾਈ, ਦਿਖਾਈ।
ਬਿੰਡਾ ਟੁੱਟ ਗਿਆ ਦਾਤੀ ਦਾ, ਸਵੇਰੇ ਇਹਨੇ ਤੋੜਿਆ ਹੁਣ।
ਤੇ ਸਾਰੇ ਔਜ਼ਾਰ ਆ ਜੀ ਮੰਮੀ ਨੇ ਦੇ ਵੇ ਜੀ ਇੱਥੇ ਲੋਹਾਰ ਭਾਜੀ ਠੀਕ ਕਰਨੇ ਨੂੰ।
ਇੱਕ ਥੀ ਇਹ।
ਤੇ ਆ ਦਿਖਾਈ ਮੰਮੀ ਦਾਤੀ।
ਲੈ, ਆ ਵੀ ਤੋੜਤੀ ਇਹਨੇ, ਸਵੇਰੇ ਝਾੜੂ ਮਾਰਿਆ, ਤੋੜਤੀ।
ਮੈਂ ਥੋੜਾ ਮਾਰਿਆ, ਤੂੰ ਹੀ ਕਿਹਾ ਵੀ ਇਹਨੂੰ ਰਿਫਟ ਜੀ ਕਰਦੇ ਕਰਦੇ ਮੈਂ ਕਿਹਾ ਮਾੜੀ ਜੀ ਸੱਟ ਮਾਰਤੀ ਜ਼ੋਰ ਤੇ, ਤੇ ਉਹ ਟੁੱਟ ਗਈ।
ਖਜੂਰ ਜੀ ਵੀ ਲੈ ਲਵਾਂ।
ਲਓ ਜੀ, ਬੀੜਾ ਲਿਆ ਨਪਾ, ਇੱਕ ਇੱਕ ਖਿੱਚਣਾ ਪੈਂਦਾ ਜੀ, ਫਸਿਆ ਵੀ ਬੜਾ ਹੈ ਨਾ।
ਹੋਰ ਦਾਤੀ ਦਾ ਕੰਮ ਕਰਤਾ ਤੇ ਹੁਣ ਦਾਤੀ ਦੇ ਬਿਨਾਂ ਨਹੀਂ ਤਾਂ ਠੱਕ ਠੱਕ ਲੈ ਲਓ। ਹੁਣ ਦਾਤੀ ਹੱਥ 'ਚ ਵੱਜਦੀ ਆ, ਫਿਰ ਕਿਆ ਕਰਨਾ ਜਦ ਤੱਕ ਦੂਜੀ ਆ।
ਤੇ ਆ ਦੇਖੋ ਜੀ, ਇਹਦੇ ਮਾ ਤੇ ਹੁਣ ਦੇਖਦਾ ਕੋਈ ਜੇ ਨਿਕਲੇਗਾ। ਇਹ ਫਸੇ ਪਏ ਨਾ ਜੀ ਆਪਸ ਮਾ, ਤਾਂ ਨਿਕਲਦੇ ਨਹੀਂ ਇਹ। ਤਾਂ ਹੁਣ ਦੇਖਦੇ ਵੀ ਕਿਹੜਾ ਸੈੱਟ ਜਿਹਾ ਆਏਗਾ ਤੇ ਨਿਕਲ ਆਏਗਾ ਬਾਹਰ ਨੂੰ।
ਚੱਲੀਏ ਪਰੇ ਨੂੰ, ਮੋਟੀ ਚੀਰ ਕੋ ਤੇ ਚੱਲੀਏ।
ਇਹ ਉਰੇ ਤੇ ਖਿੱਚ ਲੈਣੇ, ਦੇਖ ਉਰੇ ਖਾਸਾ ਬੜਾ ਭਰੋਟੂ ਬਣ ਜਾਣਾ ਘਾਹ ਦਾ। ਚੱਲ ਦੇਖਦਾ ਹਾਂ।
ਲਓ ਜੀ, ਪ੍ਰਿੰਸ ਲੱਗਿਆ ਮੇਰੀ ਹੈਲਪ ਕਰਨ। ਕਹਿੰਦਾ ਮੰਮੀ ਇੱਕ ਤਾਂ ਪਾ ਲਿਆ, ਛਾਂਗ ਲਿਆ, ਹੁਣ ਮੈਂ ਇੱਕ ਦੇਖਦਾ ਵੀ। ਬੀੜਾ ਛੁੱਟਿਆ ਜੀ, ਪ੍ਰਿੰਸ ਤਾਂ ਹੋ ਗਿਆ ਦੌੜਦਾ ਹੀ ਜੀ। ਤਿਲਕ ਜਾਂਦੇ ਜੀ ਬੀੜੇ, ਇਹ ਬਹੁਤ ਔਖੇ ਹੁੰਦੇ ਆ ਜੀ। ਅੱਗੇ ਜੇ ਤੇ ਅੱਗੇ ਥੌਰੇ ਨਾ ਪਾ, ਅੱਗੇ ਫੁੰਜੜ ਪਰ ਪਾ ਬਿਲਕੁਲ, ਤਾਂ ਨਾ ਪਣਾਓ, ਪਿੱਛੇ ਤੇ ਥੋੜਾ ਵੀ ਨਾ ਪਣਾ। ਫਿਰ ਫੜ ਲੈਣਾ ਹੱਥ ਨਾਲ, ਹੱਥ ਨਾਲ ਫੜ ਲਾ। ਲਓ ਜੀ, ਲਓ ਜੀ, ਲੈ ਲਿਆ, ਲੈ ਲਿਆ, ਲੈ ਲਿਆ, ਨਪਾ ਰਿਹਾ, ਨਪਾ ਰਿਹਾ, ਕਰ ਲਿਆ ਕਾਬੂ ਇਹਨੇ। ਆ ਲਓ ਜੀ, ਨਪਾਤਾ ਜੀ ਘਾਹ ਨੇ। ਚੱਲ ਅੱਜ ਤਾਂ ਨਾ ਬੀੜੇ ਦੇ ਜਾੜ ਤੋੜ ਹੀ ਦੇਣੇ ਜੀ। ਲਓ ਜੀ, ਚੜ ਗਿਆ ਸਾਹ ਪ੍ਰਿੰਸ ਨੂੰ। ਚੱਲਦੀ ਵੀਡੀਓ।
ਹਾਂ। ਲਓ ਜੀ, ਲੱਗੀ ਹੁਣ ਮੰਮੀ ਛਾਂਗਣ। ਮੰਮੀ ਕਹਿੰਦੀ ਦਾਤੀ ਤੇਰੇ ਪਾ ਚੱਲਣੀ ਨਹੀਂ ਹੈ।
ਹੋਰ ਮੈਂ ਤਰੀਕਾ ਨਹੀਂ, ਹੱਥ 'ਚ ਮਾਰ ਲੈਂਦੇ। ਮਾਂ ਨੂੰ ਤਾਂ ਬੱਚਿਆਂ ਦਾ ਫਿਕਰ ਹੁੰਦਾ ਹੀ ਆ ਬਈ ਸੱਟ ਨਾ ਲੱਗੇ, ਇਹ ਨਾ ਹੋਵੇ, ਉਹ ਨਾ ਹੋਵੇ।
ਥੋੜਾ ਜਿਹਾ ਲੈ ਲੈਂਦੇ ਨਾ ਹੁਣ, ਫਿਰ ਬਾਕੀ ਸ਼ਾਮ ਨੂੰ ਲੈ ਕੇ ਜਾਉਂਗੇ ਨਾ।
ਹਾਂ, ਕਿਉਂਕਿ ਸੁੱਕਾ ਘਾਹ ਖਾਂਦੀ ਨਾ ਅੰਦਰ, ਘਾਹ ਤਾਂ ਹੈਗਾ ਸੁੱਕਾ, ਪਰ ਉਹ ਰਾਤ ਨੂੰ ਖਾਂਦੀ ਨਾ, ਦਿਨੇ ਨਹੀਂ ਖਾਂਦੀ ਉਹ। ਰਾਤ ਨੂੰ ਤਾਂ ਉਹਨੂੰ ਪਾ ਦੋ, ਖਾ ਹੀ ਜਾਂਦੀ ਅੰਦਰ, ਦਿਨ ਚ ਉਹਨੂੰ ਹਰਾ ਹੀ ਛਾਂਗ ਕੇ ਪਾਣਾ ਪੈਂਦਾ, ਇਹ ਗੱਲ ਆ। ਘਾਹ ਤਾਂ ਅਸੀਂ ਲੈ ਕੇ ਰੱਖਿਆ ਮੁੱਲ ਅੰਦਰ।
ਸਾਡੀ ਚਾਚੀ ਛੱਡ ਗਈ ਤੀ ਜਿੱਦਣ ਇਹਦੇ ਡੈਡੀ ਦਾ ਪਤਾ ਲੱਗਿਆ ਬਾਈ ਘਾਹ, ਕਹਿੰਦੀ ਕੱਲੀ ਆ ਤੂੰ, ਤੈਨੂੰ ਚੱਲ ਘਾਹ ਛੱਡ ਜਾਵਾਂ ਮੈਂ।
ਕਿਹੜਾ, ਹਰਾ?
ਸੁੱਕਾ।
ਅੱਛਾ।
ਖੜ ਛੱਡ ਗਈ ਤੀ ਸੁੱਕਾ।
ਅੱਛਾ, ਅੱਛਾ।
ਦਾਦੀ। ਹੋਰ ਫਿਰ ਹੁਣ ਸ਼ਾਮ ਨੂੰ ਸੁੱਕਾ ਪਾ ਦਿੰਦੀ ਮੈਂ ਡੰਗਰਾਂ ਨੂੰ। ਦਿਨੇ ਫਿਰ ਕਰਦੀ ਰਹਿੰਦੀ ਆਪਣਾ ਥੋੜਾ ਬਹੁਤਾ ਛਾਂਗ ਲੈਂਦੀ। ਅੱਜ ਤਾਂ ਮੇਰੀ ਦਾਤੀ ਦਾ ਕੰਮ ਖਰਾਬ ਕਰਤਾ, ਨਹੀਂ ਤਾਂ ਦਗੜ ਦਗੜ ਛਾਂਗ ਦਿੰਦੀ ਹੈ ਇਹ।
ਅੱਛਾ।
ਦਾਤੀ ਵੀ ਬਿੰਡੀ ਹੋਵੇ ਫਿਰ ਤਾਂ ਬੰਦਾ ਦਬਾ ਦਬ ਚੁੱਕਦਾ ਰਹਿੰਦਾ। ਹੁਣ 10 ਟੱਕ ਮਾਰਨੇ ਪੈਂਦੇ ਨੇ ਜਾਂ ਇੱਕ ਟੱਕ ਮਾਰੋ, ਠੱਕ ਜਾਰੇ ਘਾਹ ਪਾਸੇ।
ਹੱਥ ਵੱਜ ਹੁਣ ਕਿਉਂਕਿ ਹੱਥ ਪਰ ਵੀ ਵੱਜ ਸਕਦਾ ਨਾ ਸੱਟ, ਹੈ ਨਾ?
ਹਾਂ, ਹੱਥ
ਕਿਉਂਕਿ ਉੱਥੇ ਤੇ ਜਿੱਥੇ ਤੇ ਸੱਟ ਵੱਜਦੀ, ਉੱਥੇ ਤੇ ਤਾਂ ਫੜਨੀ ਵੀ ਪੈ ਰਹੀ ਹੈ।
ਹੋਰ ਇੱਥੇ ਤੇ ਤਾਂ ਇਹਨੇ ਵੱਢਣਾ ਫਿਰ, ਆ ਦੇਖੋ ਪੀਲਾ ਇਹਦੇ ਚ ਰਿਵਟਾ।
ਚਲੋ ਜੀ, ਘਾਹ ਘੂਹ ਲੈ ਲਈਏ ਤੇ ਮਿਲਦੇ ਤੁਹਾਨੂੰ ਅੱਗੇ, ਹੈ ਨਾ ਜੀ?
ਹਾਂਜੀ, ਹੁਣ ਅਸੀਂ ਘਾਹ ਲੈ ਲਿਆ। ਆ ਚੱਕ ਆਪਣੀ ਦਾਤੀ ਤੋੜੀ ਵੀ। ਆ ਬੋਲਣਾ ਘਾਹ ਚੱਕਾ, ਤੂੰ ਬੋਲ ਪਿੱਛੇ।
ਲੋ ਜੀ, ਮੰਮੀ ਨੂੰ ਚੜ੍ਹ ਗਿਆ ਗੁੱਸਾ ਜੀ, ਘਾਹ ਚੱਕਿਆ, ਕਹਿੰਦੀ ਮੈਂ ਨਹੀਂ ਬੋਲਦੀ ਹੈਗੀ ਜੀ। ਤੇ ਮੈਂ ਲੱਗਿਆ ਚੱਕਣ ਤੇ ਮੈਨੂੰ ਚੱਕਣ ਨਹੀਂ ਦਿਆ, ਕਹਿੰਦੀ ਤੈਂ ਗਿਰਨਾ ਵੀ ਉਰੇ ਤੇ, ਚੱਕਣ ਹੀ ਨਹੀਂ ਦਿੰਦੀ ਜੀ। ਘਾਹ ਪਰ ਲੇਟ ਗਈ ਜੀ ਦੀ ਮੰਮੀ, ਕਹਿੰਦੀ ਤੈਂ ਚੱਕਣਾ ਹੀ ਨਹੀਂ। ਤੇ ਚਲੋ ਜੀ, ਚੱਲੀਏ ਮੰਮੀ ਨਾਲ ਘਰਾਂ ਤੇ ਡੰਗਰ ਬੱਕਰੇ ਕਢਵਾਈਏ ਬਾਹਰ ਤੇ ਕੱਖ ਪਾ ਕੇ ਇਹਨਾਂ ਨੂੰ ਬੰਨੀਏ ਜੀ।
ਦੁੱਧ ਪਿਲਾਉਂਗੇ ਬਾਅਦ ਤੇ ਨਾ। ਹਲੇ ਬਾਹਰ ਹੀ ਘੁੰਮੀ ਜਾਣ ਤੇ ਧਿਆਨ ਰੱਖ ਤੂੰ ਇਹਦਾ, ਮੈਂ ਆਈ ਡੋਲੀ ਦੇ। ਫੜ ਲੈ ਇਹਨੂੰ, ਮੇਰੇ ਪਿੱਛੇ ਜਾਣੀ ਪਾਰ। ਫੜੀ ਇਹਨੂੰ।
ਅੱਛਾ।
ਗਰਦਨ ਤੇ ਫੜ ਲੈ ਮਾੜਾ ਜਿਹਾ, ਮੈਨੂੰ ਜਾਣ ਦੇ।
ਠੀਕ। ਤੇਰੇ ਨਾਲ ਜਾਏ?
ਹੋਰ, ਹੈ ਨਾ, ਮੇਰੇ ਪਿੱਛੇ ਦੌੜੀ ਰਹਿਣਾ, ਲੈ ਜਾ।
ਠੀਕ, ਆ ਜਾ।
ਰਾਮ ਰਾਮ ਭਾਈਓ।
ਲਓ ਜੀ, ਮੰਮੀ ਅੱਜ ਬੱਕਰੀ ਨੂੰ ਬੰਨ੍ਹ ਕੇ ਕਾਹਤੇ ਲੈ ਕੇ ਚੱਲੀ ਮੰਮੀ?
ਨੱਠਦੀ ਆ ਇਹ, ਦੌੜ ਜਾਂਦੀ ਆ ਦੂਰ।
ਅੱਛਾ। ਤੁਸੀਂ ਪਹਿਲਾਂ ਵੀ ਕਈ ਵੀਡੀਓ ਦੇਖੇ ਹੋਣੇ ਜਿਹਦੇ ਮਾ ਕਾਕੂ ਦੇ ਬੱਕਰੇ ਗਾਇਬ ਹੋ ਜਾਂਦੇ ਜੀ, ਜੰਗਲ ਮਾ ਭੱਜ ਜਾਂਦੇ, ਉਹ ਉੱਪਰ ਪਹਾੜਾਂ ਮਾ ਚੜ੍ਹ ਜਾਂਦੇ ਜੀ ਕਿਤੇ, ਫਿਰ ਪਤਾ ਵੀ ਨਹੀਂ ਲੱਗਦਾ ਕਿੱਧਰ ਆ। ਫਿਰ ਸਾਰੇ ਅਸੀਂ ਇੱਕ ਦਿਨ ਤਾਂ ਮੈਂ ਜੋਹਰ ਜੀ ਨੂੰ ਗਿਆ ਜੀ, ਕਾਕੂ ਉਹ ਉੱਧਰ ਨੂੰ ਪਰੇ ਨੂੰ ਗਿਆ ਜੀ, ਗੋਲੇ ਵਾਲੀ ਸਾਈਡ ਨੂੰ, ਤੇ ਮੰਮੀ ਉਹ ਨੀਚੇ ਗਈ 5-6 ਕਿਲੋਮੀਟਰ। ਸਾਰੇ ਘੁਮਾਏ ਇਹਨਾਂ ਨੇ, ਸਾਰੇ ਬੱਕਰਿਆਂ ਨੇ, ਤੇ ਉਹਦੇ ਬਾਅਦ ਫਿਰ ਮਿਲੇ ਜੀ। ਉਹ ਤੇ ਉੱਪਰ ਚੜ੍ਹੇ ਹੋਏ ਜੀ, ਉਹ ਜਿੱਥੇ ਤੁਹਾਨੂੰ ਦਿਖਾਉਂਦਾ ਜੀ। ਤੇ ਉੱਥੇ ਤਾਂ ਸੋਚ ਵੀ ਨਹੀਂ ਸਕਦਾ ਵੀ ਗਿਆ ਹੋਊਗਾ ਬੰਦਾ। ਇਹ ਜਿੱਥੇ ਜੀ ਗੁਰਦੁਆਰਾ ਦਿਖ ਰਿਹਾ ਜੀ, ਇਹਦੇ ਥੱਲੇ ਤੇ ਜੀ ਇਹ। ਹਾਂਜੀ, ਜੋੜ ਜੀ ਪੈਂਦਾ, ਜੋੜ ਜੀ ਤੇ ਸਾਈਡ ਨੂੰ ਪੈਂਦਾ ਜੀ। ਇਹ ਕਿਹੜਾ ਗੁਰਦੁਆਰਾ?
ਜੋੜ ਜੀ ਸਾਹਿਬ ਕਹੀਦਾ।
ਲਓ ਜੀ, ਬੱਕਰੇ ਸਾਰੇ ਛੱਡਤੇ ਜੀ, ਤੇ ਹੁਣ ਉਹ ਬੱਕਰੀਆਂ ਬੰਨੀਆਂ ਹੋਈਆਂ ਜਿੱਥੇ ਜੀ, ਉਹਦੇ ਨਾਲ ਨਾਲ ਇਹ ਚੁਗ ਜੀ ਇਹ।
ਰਾਮ ਰਾਮ ਭਾਈਓ।
ਸਾਰੇ ਹੀ। ਖੜ ਜਾ, ਖੜ ਜਾ, ਇੱਕ ਮਿੰਟ, ਇੱਕ ਮਿੰਟ। ਜਾਣ ਦੇ, ਜਾਣ ਦੇ ਆਪੇ ਨੂੰ।
ਆਹ ਦੇਖੋ ਜੀ, ਦੇਖ ਸਕਦੇ ਹੋ ਤੁਸੀਂ, ਇੱਕ ਉੱਧਰ ਨੂੰ ਭੱਜ ਗਿਆ ਤੇ ਇੱਕ ਉਹ, ਆਹ ਦੇਖੋ ਜੀ। ਤੇ ਜੇ ਬੱਕਰੀ ਹੁੰਦੀ ਤਾਂ ਹੁਣ ਨੂੰ ਤਾਂ ਕਿੱਥੇ ਤੇ ਕਿੱਥੇ ਪਹੁੰਚ ਜਾਣੇ ਤੇ, ਤਾਂ ਕਰਕੇ ਇੱਕ ਬੰਨ੍ਹਣੀ ਪਈ ਜੀ। ਆਹ ਲਓ ਜੀ, ਦੇਖ ਸਕਦੇ ਜੀ, ਬੜੇ ਖਰਾਬ ਛੇਲੂ ਆ ਜੀ ਇਹ। ਜਿੱਧਰ ਤੇ ਇਹਨਾਂ ਨੂੰ ਮਨਾ ਕਰਦੇ ਵੀ ਉੱਧਰ ਨੂੰ ਨਹੀਂ ਜਾਣਾ, ਉੱਧਰ ਨੂੰ ਹੀ ਜਾਂਦੇ ਜੀ ਇਹ।
क्या कर रही ਮੰਮੀ?
ਬਸ ਮੈਂ ਸੇਵੀਆਂ ਬਣਾਈਆਂ, ਦੁੱਧ ਪਿਆ ਤਾ ਬਚਿਆ ਵਾ, ਮੈਂ ਕਿਹਾ ਚੱਲ ਸੇਵੀਆਂ ਬਣਾ ਲੈਂਦੇ ਆ।
ਅੱਛਾ, ਅੱਛਾ।
ਹਾਂ, ਨਾਲੇ ਬਾਬਿਆਂ ਨੂੰ ਲਾ ਦਿੰਦੇ ਆ, ਦੁੱਧ 'ਚ ਸੇਵੀਆਂ ਬਣਾ ਕੇ ਭੋਗ ਲਾ ਦੂੰਗੇ। ਦੁੱਧ ਇਸ ਤਰ੍ਹਾਂ ਹੀ ਸੁੱਚਾ ਬਚਿਆ ਪਿਆ ਹੈ।
ਅੱਛਾ, ਅੱਛਾ।
ਕੱਲੀ ਮੈਂ।
ਹੁਣੇ ਲਿਆਏ ਚੋ ਕੇ ਜੀ ਦੁੱਧ?
ਹਾਂ, ਚੋ ਕੇ ਲਿਆਏ। ਬਸ ਕਾਕੂ ਹੈ ਨਹੀਂ, ਪ੍ਰੀਤ ਰਾਤ ਆਇਆ, ਦੁੱਧ ਇਸ ਤਰ੍ਹਾਂ ਹੀ ਰਹਿੰਦਾ ਬਚਿਆ ਵਾ ਸਾਡੇ। ਕੀ ਕਰਨਾ?
ਜ਼ਿਆਦਾ ਦੁੱਧ ਵਾਲੀਆਂ ਹੋ ਜਾਣੀਆਂ ਨਾ। ਸੇਵੀਆਂ ਘੱਟ ਨਹੀਂ ਪਾਈਆਂ ਪਹਿਲਾਂ?
ਜ਼ਿਆਦਾ ਪੈ ਗਈਆਂ ਬਲਕਿ ਸੇਵੀਆਂ, ਦੋ ਤਾਂ ਜਣੇ ਸੀ।
ਅੱਛਾ, ਅੱਛਾ।
ਗਿਰ ਗਈਆਂ ਜ਼ਿਆਦਾ। ਫਿਰ ਮੈਂ ਕਿਹਾ ਚੱਲ ਹੁਣ ਕੋਈ ਨਾ, ਕਾਕੂ ਦਾ ਅੱਜ ਪਤਾ ਨਹੀਂ ਖਾਣਾ ਕਿ ਨਹੀਂ, ਅਜੇ ਕੋਈ ਪੱਕਾ ਪਤਾ ਨਹੀਂ। ਕਾਕੂ ਨੇ ਕਿਹਾ, ਮੈਂ ਕਿਹਾ ਫਲ ਫਰੂਟ ਦਵਾ ਕੇ ਆਪਣੇ ਡੈਡੀ ਨੂੰ, ਖਾਣੇ ਪੀਣੇ ਦਾ ਸਮਾਨ ਦਵਾਇਆ ਨਹੀਂ, ਫਿਰ ਆ ਵੀ ਖਾਂਦੇ ਰਹੂੰਗੇ।
ਸਹੀ ਗੱਲ।
ਸਰੀਰ 'ਚ ਤਾਕਤ ਆ ਜੂਗੀ ਮਾੜੀ ਜੀ। ਕਮਜ਼ੋਰੀ ਹੋ ਜਾਂਦੀ ਨਾ, ਜਿਹੜੀ ਐਂਜੀਓਗ੍ਰਾਫੀ ਹੁੰਦੀ ਆ, ਸਟੈਂਟ ਪੈਂਦਾ, ਇਹ 'ਚ ਬਹੁਤ ਕਮਜ਼ੋਰੀ ਆਉਂਦੀ ਬੰਦੇ ਨੂੰ। ਤਾਂ ਕਰਕੇ ਫਿਰ ਮੈਂ ਤੂੰ ਸਮਾਨ।
ਇਹ ਨਮਕ ਵੀ ਪਾਣਾ ਵਿੱਚ?
ਨਾ, ਨਮਕ ਥੋੜ੍ਹਾ ਪਾਉਣਾ।
ਮੈਂ ਕਿਹਾ ਡੱਬੀ ਰੱਖੀ।
ਊਂ ਆ ਰੱਖੀ ਹੋਈ, ਸਬਜ਼ੀ ਸੁਬਜ਼ੀ 'ਚ ਘੱਟ ਹੋਵੇ ਪਾ ਲੈਂਦੇ।
ਅੱਛਾ।
ਚੀਨੀ ਪਾਉਂਗੇ, ਨਮਕ ਕੀ ਪਾਉਣਾ। ਇਹ ਤਾਂ ਕਈ ਵਾਰ ਡੱਬੀ ਆ, ਅਸੀਂ ਸਬਜ਼ੀ 'ਚ ਘੱਟ ਹੋਵੇ ਤਾਂ ਫਿਰ ਉਹ ਕਰ ਦਿੰਦੇ। ਪਾ ਲੈਂਦੇ ਸਬਜ਼ੀ 'ਚ ਚੱਕ ਕੇ, ਨਹੀਂ ਪੂਰੀ ਮਸਾਲੇਦਾਨੀ ਚੱਕ ਕੇ ਘੁੰਮਣਾ ਪੈਂਦਾ। ਚਲੋ ਜੀ, ਹੁਣ ਬਣ ਜਵੇ ਸੇਵੀਆਂ, ਫਿਰ ਦਿਖਾਉਂਦੇ ਤੁਹਾਨੂੰ। ਚਲੋ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਚੈਨਲ ਨੂੰ ਦੱਬ ਕੇ ਸਪੋਰਟ ਕਰੋ, ਦੱਬ ਕੇ ਲਾਈਕ, ਸ਼ੇਅਰ, ਕਮੈਂਟ ਕਰੋ ਜੀ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਚੈਨਲ ਦੇਖਣੇ ਲਈ। ਚੈਨਲ ਮੇਰਾ ਹੀ ਆ, ਦੱਬ ਕੇ ਸਪੋਰਟ ਕਰੋ ਜੀ ਇਹਨੂੰ, ਜਿੰਨੀ ਵੀ ਹੋ ਸਕੇ ਜੀ।